ਇਹਦੀ ਮਾਂ ਵੀ ਦੇਖੀ ਹੋਈ ਆਪਣੀ, ਇਹ ਤਾਂ ਦੇਖ ਹੀ ਰਿਹਾ ਤੂੰ।
ਠੀਕ ਹੈ, ਠੀਕ ਹੈ ਗੱਲ।
ਠੀਕ ਆ, 22 ਕਿਲੋ ਦੀ ਓਟ ਆ, ਵੱਛੀ ਦੁੱਧ ਦਾ 25 ਪਾ ਦੂਗੀ।
ਦੰਦਾਂ 'ਚ ਤੋਰੋ ਜੀ, ਤੋਰੋ ਤੋਰੋ।
ਹਾਂ, ਦੰਦਾਂ 'ਚ ਦੋ ਦੰਦ ਆ ਵੀਰੇ, ਦੋ ਦੰਦ ਚੱਕੇ ਨੇ ਬੱਚੀ ਨੇ।
ਦੋ ਦੰਦ, ਠੀਕ ਹੈ।
ਹਾਂ,
3 ਮਹੀਨਿਆਂ ਦੀ ਚੈੱਕ ਪਾਸ ਤੇ ਦੁੱਧ ਪੈਸੇ ਕਿੰਨੇ?
ਦੁੱਧ 10 ਕਿਲੋ ਬਾਈ।
ਲੈ ਵੀ ਸੱਜਣੋ, ਵੱਛੀਆਂ 7 ਦਿਖਾ ਦਾਂਗੇ, 5 ਖੜੀਆਂ ਬਾਈ ਕੋਲੇ ਤੇ 2 ਖੜੀਆਂ ਨਾਲ ਦੇ ਸੱਜਣ ਕੋਲੇ। ਔਨ ਕੈਮਰਾ ਦਿਖਾ ਦਾਂਗੇ 5 ਤਾਜ਼ੀਆਂ ਸੂਈਆਂ, ਤੋਕੜ ਗੱਬਣ ਤੇ ਗੱਬਣ। ਜਿਵੇਂ ਆਹ ਦਿਖਾ ਦਾਂਗੇ, ਬਾਈ ਕਹਿੰਦਾ ਦੋ ਦੰਦ ਦਾ ਤੋਹਫਾ ਪੀਸ ਹੀ ਆ, ਟੈਰੀ ਘਾਟ ਵਰਗਾ ਪਿੰਡਾ ਪਿਆ, ਚੰਗੀ ਰਿਪੋਰਟ ਆ ਦੁੱਧ ਦੀ। ਤੇ ਆਹ ਇਧਰਲੇ ਬੰਨੇ ਆ ਗਈ ਤਾਜ਼ੀ ਸੂਈ ਨਾਲ ਵੱਛੀ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਆਹ ਵੱਛੀ ਦਾ ਰੇਟ ਥੋੜਾ ਜਿਹਾ ਰਹੂਗਾ, ਕਹਿ ਲਈ ਵੀ ਕੁਆਲਿਟੀ ਦੇ ਹਿਸਾਬ ਨਾਲ, ਤੇ ਬਾਕੀ ਦਾ ਰੇਟ ਜਿਹੜਾ ਬਾਈ ਕਹਿੰਦਾ ਹੈਗਾ ਬਿਲਕੁਲ ਜਾਇਜ਼ ਜਿਹਾ ਰਹੂਗਾ। ਇੱਕ ਵੱਛੀ ਦਿਖਾਵਾਂਗੇ ਬਿਲਕੁਲ ਜਾਇਜ਼ ਰੇਟ ਵਾਲੀ, ਉਹ ਬਾਈ ਕਹਿੰਦਾ ਦੁੱਧ ਪੀਣ ਵਾਲੇ ਨੂੰ ਤੋਹਫੇ ਵਾਲਾ ਕੰਮ ਹੀ ਆ। ਆ ਜਾ ਚੋਬਰਾ ਫਿਰ, ਆ ਜਾ ਬਲਵਾਨਾ। ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਬਾਈ। ਆਣਾ ਨਾਮ ਗਗਨਦੀਪ ਸਿੰਘ, ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਭਵਾਨੀਗੜ੍ਹ।
ਨਾਮ ਤੇ ਨੰਬਰ ਬੋਲ ਦਿਓ ਜੀ। ਹਾਂਜੀ, ਨੰਬਰ ਜੀ
ਨੰਬਰ 7508655051,
75086 55051।
55051।
ਜੇ ਕਾਪੀ ਪੈਨ ਨਾ ਹੋਇਆ ਚਾਹੇ ਯਾਦ ਹੀ ਰੱਖ ਲਿਓ, ਹਨਾ।
ਹਾਂ, ਕੋਈ ਚੱਕਰ ਨਹੀਂ, ਵੀਡੀਓ ਲੇਟ ਪਾਉਨੇ ਊਂ ਤਾਂ ਜਦ ਹੀ ਹੋ ਜੇ।
ਸ਼ੁਰੂ ਕਿੱਥੋਂ ਕਰੀਏ? ਠੀਕ ਹੈ ਗੱਲ।
ਹਾਂ
ਅੱਜ ਗਾਵਾਂ ਵਾਲਾ ਲਾਟ ਆ ਤੇ ਤਕਰੀਬਨ ਮੇਰਾ ਖਿਆਲ ਆ ਰੂਟੀਨ ਚ ਬਾਈ ਕੋਲੇ ਮੱਝਾਂ ਦਾ ਕੰਮ ਦੀ ਹੈ ਨਾ।
ਹਾਂ ਹਾਂ, ਮੱਝਾਂ ਦਾ ਕੰਮ ਆ ਬਾਈ, ਗਾਈਆਂ ਠੀਕ ਲੱਗੀਆਂ ਗਾਈਆਂ ਲੈ ਲਈਆਂ।
ਠੀਕ ਹੈ, ਇਹ ਲਾਟ ਫੜ ਲਿਆਂਦਾ, ਚੰਗਾ ਲੱਗਿਆ ਨਾ।
ਹਾਂ, ਚੰਗਾ ਤੀ ਬਾਈ, ਕਰ ਲਾ ਬਾਈ, ਕਰ ਲਾ।
ਸ਼ੁਰੂ ਇੱਥੋਂ ਕਰ ਲਈ ਆ ਬੱਚੀ ਤੋਂ। ਆ ਤੋਰ ਬਾਈ ਖੋਲ ਕੇ। ਸੂਆ ਕਿਹੜਾ ਸੂੰਦੀ ਆ?
ਤੋਰੀ ਲਵਲੀ।
ਸੂਆ ਜੀ ਪਹਿਲਣ, ਦੰਦਾਂ 'ਚ ਕਿਵੇਂ ਹੋਊਗੀ?
ਪਹਿਲਾ ਵੀਰੇ, ਪਹਿਲਣ ਵੀਰੇ, ਦੰਦ ਦੇਖੇ ਨਹੀਂ, ਦੁੱਗੀ ਹੋਊ ਵੀਰੇ, ਛੋਟੀ ਹੈ ਬੱਚੀ, ਬੱਚਾ ਵੱਛੀ ਆ ਵੀਰੇ,
ਠੀਕ ਹੈ ਗੱਲ। ਤੇ ਨਾਲ ਬੱਚਾ ਕੀ ਆ ਗਿਆ? ਆ ਨਾਲ ਆ ਗਈ ਸੱਜਣੋ ਵੱਛੀ, ਦੰਦਾਂ 'ਚ ਬਾਈ ਕਹਿੰਦਾ ਦੁੱਗੀਏ ਹੋ ਸਕਦੀ ਆ, ਕਿਉਂਕਿ ਜਿਹੜੇ ਹਿਸਾਬ ਨਾਲ ਯਾਰ ਇਹਦੀ ਕੁਆਲਿਟੀ ਆ, ਆਰਡਰ ਰੱਖਦੀ ਆ, ਬਿਲਕੁਲ ਕਹਿ ਲਈਏ ਨਾਲ ਲੱਗਵਾ ਹਨਾ।
ਨਾੜੂਆ ਨਾਲ ਆ।
ਥਣ ਪਸਮਾ ਕੇ ਕੱਢਦੀ ਆ ਨਾ ਹੱਥੀ ਚਬਾਈ ਵਾਲਾ।
ਓਕੇ ਆ ਵੀਰੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਚੌਥਾ ਦਿਨ ਆ ਵੀਰੇ।
ਠੀਕ ਹੈ ਗੱਲ। ਐ ਨੂੰ ਤੋੜ ਦੋ ਜੀ, ਲੰਬੀ ਕੱਢ ਦੋ ਮਾੜੀ ਜੀ। ਚੌਥਾ ਦਿਨ ਸੂਈ ਨੂੰ, ਬੋਲੀ ਕਿੰਨੀ ਹਾਜ਼ਰ ਹੈ?
ਬੋਲੀ 13 ਕਿਲੋ ਕੰਡੇ ਲਵਾ ਦਾਂਗੇ GuRi, 16 ਕਿਲੋ ਦੀ ਓਟ ਦੇ ਦਾਂਗੇ ਬੱਚੇ ਦੀ।
13 ਕਿਲੋ ਕੰਡੇ ਵਾਲੇ। ਠੀਕ ਹੈ ਗੱਲ, ਠੀਕ ਹੈ,
16 ਕਰਕੇ ਜਾਣੀ ਆ, ਬਿਆਨਾ ਪਾ ਦੇ 5000, 16 ਕਰਕੇ ਵੀ ਦੇ ਦਾਂਗੇ। ਜੇ ਨਾ 16 ਹੋਇਆ ਤਾਂ 5 ਦਾ 10 ਮੋੜ ਦਾਂਗੇ।
ਠੀਕ ਹੈ ਗੱਲ।
ਕਿਹੜੀ ਗੱਲ ਆ,
16 ਬਾਈ ਕਹਿੰਦਾ ਤਿਆਰ ਕਰਕੇ ਵੀ ਦੇ ਦਾਂਗੇ, ਤੇ ਜਿੰਨਾ ਅੱਜ ਬੌਲਾ ਜੇ ਉਹ ਤੇ ਲਿਜਾਣੀ ਆ ਉਹ ਤੇ ਵੀ ਦੇ ਦਾਂਗੇ। ਕਹਿਣ ਦਾ ਭਾਵ ਇਹ ਆ ਬਾਈ ਦਾ ਵੀ ਗੱਲ ਨਾ ਜਿੰਨੀ ਕੁ ਹੋਊਗੀ ਇੱਥੇ ਜਮਾਂ ਐਨ ਹੋਊਗੀ ਟਿਕਾ ਕੇ ਹਨਾ।
ਨਾ ਟਕਿਆ ਕੇ ਹੁੰਦੀ ਆ ਬਈ। ਆਪਾਂ ਗੱਬਣ ਅਗਲਾ ਕਹਿੰਦਾ ਸੀ ਤੈਂ ਵੀਡੀਓ ਪਾਈ ਤੀ ਆਪਣੀ ਵੱਡੀ ਮੈਂਸ ਦੀ, 2.5 ਲੱਖ ਮੰਗਦਾ, 2.5 ਲੱਖ ਮੰਗਦਾ।
ਹਾਂ, ਖਰਾ ਹੀ ਹੋਊ ਕੰਮ। ਠੀਕ ਹੈ, ਠੀਕ ਹੈ,
ਆਪਾਂ ਨੰਬਰ ਦੇ ਦਿੰਦੇ ਵੀਡੀਓ ਤੇ, 20 ਕਿਲੋ ਅਗਲਾ ਕਹਿੰਦਾ, ਆਪਾਂ ਨਹੀਂ ਕਹਿੰਦੇ 20 ਕਿਲੋ, ਆਪਾਂ ਤਾਂ ਹਰ ਇੱਕ ਕਢਾ ਦਿੰਦਾ, ਅਗਲੇ ਦੇ ਜਾ ਕੇ ਕੱਢੇਗਾ ਤਾਂ ਫੇਰ ਫਾਇਦਾ।
ਠੀਕ ਹੈ ਗੱਲ ਹੈ। ਇਹਦੀ ਬੱਛੀ ਤੇ ਲਿਆ ਗੈਰੀ ਕੈਮਰਾ। ਠੀਕ ਹੈ ਗੱਲ। ਇਹਦੀ ਵੱਛੀ ਵੀ ਕਰਾ ਦੇ ਚੈੱਕ, ਆ ਬੈਠੀ ਆ ਨਾਲ, ਕਿਉਂਕਿ ਆਈਡੀਆ ਜਿਹਾ ਹੋ ਜਾਂਦਾ, ਭਰਾ ਕਹਿੰਦੇ ਵੀ ਬੱਚਾ ਨਹੀਂ ਦਿਖਾਉਂਦੇ ਨਾ ਵਿੱਚ ਤੁਸੀਂ। ਆ ਨਾਲ ਵੀ ਵੱਛੀ ਤੇ ਆਪ ਵੀ ਵੱਛੀ। ਇੱਕ ਗੱਲ ਹੋਰ ਦੱਸ ਦਿੰਦਾ, ਜਿੰਨੀਆਂ ਗਾਵਾਂ ਅੱਜ ਦਿਖਾਵਾਂਗੇ ਨਾ, ਜਿੱਦਾਂ ਦਾ ਮੌਸਮ ਆ ਰਿਹਾ, ਮੌਸਮ 'ਚ ਚੱਲਣ ਵਾਲੀਆਂ ਦਿਖਾਵਾਂਗੇ, ਫਰਿੱਜੇ ਦਿਖਾ ਦਾਂਗੇ ਗਰਮੀ ਵਾਲੇ। ਰੇਟ ਇਹਦਾ ਜੀ ਇੱਕ ਨੰਬਰ ਆ ਜੀ।
ਰੇਟ ਇਹਦਾ ਕਿੰਨਾ ਮਰਜ਼ੀ ਕਰਾ ਲਾ, 65 ਕਰਾ ਲਾ, 70 ਕਰਾ ਲਾ, 60,000 ਦੀ ਵੱਛੀ ਦੇ ਦਾਂਗੇ, ਸਣੇ ਵੱਛੀ।
ਹਾਂਜੀ, 60 ਦੀ ਆ ਵੱਛੀ ਦਾ ਦੇਣੀ ਪਊ ਨਾਲ ਫਿਰ।
ਹਾਂ ਨਾ ਵੱਛੀ ਛੱਡਣੀ ਆ, ਹੋਰ ਕਰ ਲਾਂਗੇ ਕੰਮ 1000 2000।
ਠੀਕ ਹੈ ਗੱਲ,
ਹਾਂ, ਇਹ ਕਿਹੜਾ ਆਇਆ ਵੀ ਮੈਸਾਂ ਵਾਂਗੂ ਮਿਲਦੀਆਂ ਨਹੀਂ।
ਠੀਕ ਆ। ਇਹ ਬਾਈ ਕਹਿੰਦਾ 60 ਦੀ।
ਹਾਂ
ਤੇ ਇਹਦੇ ਮਾਰ ਗਰੀ ਕੈਮਰਾ ਓਏ, ਤੁਹਾਨੂੰ ਕਿਹਾ ਸੀ ਨਾ ਇੱਕ ਬਹੁਤ ਕਮਾਲ ਦਾ ਤੋਹਫਾ ਪੀਸ ਦਿਖਾਵਾਂਗੇ। ਤੋਰੋ ਜੀ ਖੋਲ ਕੇ। ਨੰਬਰ ਦੂਜਾ, ਉਦਾਂ ਜੇ ਗੱਲ ਕਰ ਲਈਏ ਨੰਬਰ ਪਹਿਲੇ ਹੀ ਜਗਦੀ ਅੱਜ ਦੇ ਲਾਟ ਚੋਂ ਨਾ।
ਗੁਰੀ, ਜੇ ਇਹ ਕਿਸੇ ਕੋਲੇ ਊਂ ਹੋਵੇ ਅਗਲਾ ਫਾਰਮ ਦੀ ਕਹਿ ਕੇ ਵੇਚ ਲੂ ਇਹਨੂੰ, ਪਰ ਆਪਾਂ ਫਾਰਮ ਦੀ ਨਹੀਂ ਕਹਿਣੀ, ਆਪਾਂ ਘਰੋਂ ਲਿਆਤੀ ਆ ਵੱਛੀ।
ਠੀਕ ਹੈ, ਠੀਕ ਹੈ ਗੱਲ,
ਵੱਛੀ ਦੀ ਦੁੱਧ ਦੀ ਰਿਪੋਰਟ ਇਹਦੀ ਮਾਂ ਵੀ ਦੇਖੀ ਹੋਈ ਆਪਣੀ, ਇਹ ਤਾਂ ਦੇਖ ਹੀ ਰਿਹਾ ਤੂੰ।
ਠੀਕ ਹੈ, ਠੀਕ ਹੈ ਗੱਲ।
ਠੀਕ ਆ, 22 ਕਿਲੋ ਦੀ ਓਟ ਆ, ਵੱਛੀ ਦੁੱਧ ਦਾ 25 ਪਾ ਦੂਗੀ।
ਦੰਦਾਂ 'ਚ ਤੋਰੋ ਜੀ, ਤੋਰੋ ਤੋਰੋ।
ਹਾਂ, ਦੰਦਾਂ 'ਚ ਦੋ ਦੰਦ ਆ ਵੀਰੇ, ਦੋ ਦੰਦ ਚੱਕੇ ਨੇ ਬੱਚੀ ਨੇ।
ਦੋ ਦੰਦ, ਠੀਕ ਹੈ। ਆ ਦੁੱਗ ਦੇ ਦੰਦ ਬਾਈ ਕਹਿੰਦਾ ਚੱਕੀ ਜਾਂਦੀ ਆ, ਤੇ ਬਾਕੀ ਕੁਆਲਿਟੀ ਬਹੁਤ ਕਮਾਲ ਦੀ ਰੱਖਦੀ ਆ ਹਨਾ, ਆਰਡਰ ਕੁਆਲਿਟੀ ਕਹਿ ਲਈਏ, ਥਣ ਦਾ ਸਾਈਜ਼।
ਮੈਂ ਕਹਿੰਦਾ ਬੱਚੀ ਯਾਰ ਜੇ ਕਿਤੇ ਬਰੀਡਰ ਕੋਲੇ ਹੋਵੇ ਕਹਿੰਦਾ ਹੋਰੇ ਗੱਲਾਂ ਕਰਾ ਦੂ।
ਠੀਕ ਹੈ ਗੱਲ,
ਗੱਲ ਤਾਂ ਇਹ ਆਪਾਂ ਵੀ ਕਰਾ ਦਾਂਗੇ ਸੂਪ ਬਣ ਦੇ ਬੱਚੀ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਲੈ ਜੂਗੀ ਬਾਈ ਹਲੇ ਹਫਤਾ ਬੱਚੀ, ਆਰਾਮ ਨਾਲ ਲੈ ਜੂਗੀ ਬੱਚੀ।
ਕਿੰਨੇ ਦਿਨ ਕੱਢੂਗੀ? ਇੱਕ ਹਫ਼ਤਾ। ਕਿੰਨੇ ਦੁੱਧ ਦੀ ਰਿਪੋਰਟ ਆ ਜੀ ਫਿਰ?
ਦੁੱਧ 22 ਕਿਲੋ ਦੀ ਓਟ ਦੇ ਦਾਂਗੇ ਬਾਈ।
ਗਰੰਟੀ ਪਹਿਲਣ ਦੀ ਏ।
ਮੈਂ ਕਹਿੰਦਾ ਗਾਰੰਟੀ, ਮੈਂ ਕਹਿੰਦਾ ਗਾਰੰਟੀ ਆ, ਕੋਈ ਚੱਕਰ ਨਹੀਂ ਬਾਈ, ਜੇ ਇਹਨੇ ਨਾ ਕੱਢਿਆ ਤਾਂ ਹੋਰ ਨਹੀਂ ਕੱਢਦੀ।
ਪਹਿਲਣ ਵਾਲੇ ਕਹਿੰਦੇ ਵੀ ਪਤਾ ਨਹੀਂ ਹੁੰਦਾ, ਕੋਈ ਜੱਜਮੈਂਟ ਨਹੀਂ ਹੁੰਦੀ, ਢੱਗੇ ਢੋਲ ਵਾਲਾ ਕੰਮ ਹੀ ਹੁੰਦਾ ਹੈ। ਠੀਕ ਹੈ ਗੱਲ।
ਹਾਂ,
ਇਹ ਇੱਥੋਂ ਦਿਖਾ ਦੀ ਗੈਰੀ ਓਏ, ਤੇ ਗਾਂ ਵਾਲੇ ਬੰਨੇ ਲੇਵਾ ਬੜਾ ਸੋਹਣਾ ਬਣਾਈ ਖੜੀ ਆ, ਤੇ ਇੱਥੋਂ ਹਲੇ ਆਹ ਚੀਜ਼ ਬਹੁਤ ਪਈ ਆ, ਆਹ ਚੀਜ਼ ਭਰੂਗੀ ਸਾਰੀ, ਤੇ ਥਣ ਰੱਖੂਗੀ ਸੋਹਣਾ ਹੱਥੀ ਚ ਬਾਈ ਵਾਲਾ।
ਪਰਮਾਤਮਾ ਇਹਨੂੰ ਸੁੱਖ ਸਾਂਦ ਨਾਲ ਸਵਾ ਦੇ,
ਤੇ ਇਧਰੋਂ ਗਾਂ ਵਾਲੇ ਬੰਨਿਓ ਕਰਾ ਦੇ ਚੈੱਕ, ਆਰਡਰ ਫਾੜੀ ਵਾਲਾ ਤਿਆਰ ਕਰੂ, ਉਹ ਚੀਜ਼ ਨਹੀਂ ਹੋਊਗੀ ਵੀ ਕੱਲਾ ਪਛਾਂ ਪਛਾਂ ਆਰਡਰ ਵੀ ਗਾਂ ਵਾਲੇ ਪਾਸੇ ਨਹੀਂ ਹੈਗਾ। ਤੇ ਵੱਛੀ ਆ ਗਈ ਸੱਜਣੋ ਸਾਫ ਸੁਥਰੀ ਹਰੇਕ ਪੱਖ ਤੋਂ। ਇੱਥੋਂ ਗੈਰੀ ਇਹਦੇ ਕੱਦ ਦਾ ਆਈਡੀਆ ਕਰਾ ਦੀ ਹਰੇਕ ਪੱਖ ਤੋਂ। ਇਹ ਕਹਿ ਲਈਏ ਵੀ ਤੁਹਾਨੂੰ ਦਿਖਾਤੀ, ਤੋੜ ਕੇ ਦਿਖਾਤੀ, ਕੱਦ ਕਾਠ ਦਿਖਾਤਾ, ਤੇ ਦੁੱਧ ਦੀ ਗਾਰੰਟੀ ਵੀ ਬਾਈ ਨੇ ਦੇਤੀ ਵੀ 22 ਕਿਲੋ ਦੀ ਗਾਰੰਟੀ ਤੇ ਦੇ ਦਾਂਗੇ।
ਗਰੰਟੀ ਦੇ ਦਾਂਗੇ ਵੀਰੇ, ਕੋਈ ਚੱਕਰ ਨਹੀਂ।
ਪੈਸੇ ਕਿੰਨੇ ਲਵਾਂਗੇ ਇਹਦੇ ਫਿਰ?
ਪੈਸੇ ਗੁਰੀ ਕਿੰਨੇ ਮਰਜ਼ੀ ਮੰਗ ਲਾ, ਪਰ ਇੰਨੇ ਦੀ ਵੱਛੀ ਪਲਦੀ ਨਹੀਂ ਕਿੰਨੇ ਦੀ ਅੱਜ ਦੇ ਦਾਂਗੇ।
ਹਾਂਜੀ, ਕਿੰਨੇ ਲਵੇਂਗਾ?
ਇੱਕ ਦਸ ਦੀ ਵੱਛੀ ਦੇ ਦਾਂਗੇ, ਇੱਕ ਦਸ ਚ ਹੀ ਆ ਜੀ, ਵੱਛੀ ਪਲਦੀ ਨਹੀਂ ਕਰੇ ਜੇ ਦਾਣਾ ਪਾਈਏ।
ਮਾਫੀ ਹੋ ਜੋ ਕੋਈ।
ਕੁਛ ਨਹੀਂ ਹੁੰਦਾ, ਮਾਫੀ ਤਾਂ ਸਵਾ ਕਰਾ ਲਾ, ਮਾਫ ਕਰ ਦੂੰਗਾ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਦੁੱਧ
1 ਲੱਖ ਤੇ 10 ਦੀ ਹੈ ਬਾਈ ਕਹਿੰਦਾ ਦੇਣੀ ਆ, ਉਹ 'ਚੋਂ ਛੋਟ ਛੂਟ ਵਾਲਾ ਸਿਸਟਮ ਹੀ ਰਹੂਗਾ। ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ, ਤੇ ਕੱਦ ਆ ਗਿਆ ਫੁੱਲ। ਇਹ ਕਿਹੜੀ ਨਸਲ ਚ ਆ ਗਈ ਫਿਰ?
ਇਹ ਵੀਰੇ ਕ੍ਰੋਸ ਮੰਨ ਲਾ ਸਾਹੀਵਾਲ ਦਾ, ਪਿਓਰ ਸਾਹੀਵਾਲ ਤਾਂ ਨਹੀਂ ਹੈਗੀ, ਜਮਾ ਠੰਡੀ ਆ ਵੀਰੇ।
ਠੀਕ ਆ, ਤੋਰੋ ਜੀ ਖੋਲ ਕੇ। ਸੁਭਾਅ ਦੀ ਕਿਵੇਂ ਆ? ਆ ਮਾਰੀ ਹੱਥ ਮਾੜਾ ਚੈੱਕ ਕਰਾ ਦੇ, ਕਿਉਂਕਿ ਕ੍ਰੋਸ ਕਹਿੰਦੇ ਵੀ ਗਰਮ ਗੁਰਮ ਹੁੰਦੀਆਂ।
ਲੈ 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 ਲੈ, ਕਿਵੇਂ ਮਰਜੀ ਕਿਵੇਂ ਮਰਜੀ ਮਾਰੀ ਜਾ, ਇਹਦਾ ਕੋਈ ਚੱਕਰ ਹੀ ਨਹੀਂ ਇਹਨੂੰ ਤਾਂ।
ਠੀਕ ਹੈ, ਠੀਕ ਹੈ ਗੱਲ। ਆ ਲੈ ਆ ਲੈ ਔਰਲੇ ਬੰਨੇ ਲੈ ਆਓ। ਸੂਆ,
ਸੂਆ ਦੂਜਾ ਵੀਰੇ ਇਹਦਾ,
ਸੂਆ ਦੂਜਾ, ਦਿਨ ਕਿੰਨੇ ਕੱਢੂ?
ਦੇਣਾ ਲੈ ਜੂ 10 ਦੇਣਾ।
10 ਦਿਨ।
ਹਾਂ, ਆਰਾਮ ਨਾਲ ਲੈ ਜੂ ਬਾਈ।
ਕਿੰਨੇ ਦੁੱਧ ਦੀ ਰਿਪੋਰਟ ਹੈ ਇਹਦੀ?
ਦੁੱਧ ਰਿਪੋਰਟ ਕਿੰਨੇ ਦੀ ਮਰਜ਼ੀ ਹੋਵੇ, ਆਪਾਂ 15 ਕਿਲੋ ਦੀ ਓਟ ਦੇ ਦਾਂਗੇ ਬੱਚੇ ਦੀ, 15 ਕਿਲੋ ਦੀ ਓਟ ਦੇ ਦਾਂਗੇ।
ਹੈ 15 ਦੀ ਗਰੰਟੀ।
ਹਾਂ, ਇਹ ਆਇਆ ਸਮਝ ਲੈ ਵੀ ਫਰਿੱਜ ਆ ਗਰਮੀ ਦਾ, ਇਹ ਉਹ ਨਹੀਂ ਹੈਗੀ।
ਠੀਕ ਹੈ ਗੱਲ। ਉਹ ਸਿਸਟਮ ਨਹੀਂ ਹੈਗਾ ਵੀ ਯਾਰ
ਬਾਕੀ ਇਹਦਾ ਦੁੱਧ ਪਾਣੀ ਨਹੀਂ ਹੋਣਾ, 6 ਫੈਂਟ ਤੋਂ ਉੱਪਰ ਚੱਲੂ ਇਹਦਾ ਦੁੱਧ।
ਇਹ ਮੰਨ ਲਓ ਵੀ ਇੱਕ ਕਹਿ ਲਈਏ ਭਰਾਵਾਂ ਨੇ ਇੱਕ ਮੱਝ ਹੀ ਲੈ ਲਈ, ਆ ਮੱਝ ਵਾਲਾ ਸਿਸਟਮ ਹੀ ਹੈ ਇਹਦਾ, ਤੇ ਬਾਕੀ ਗੋਬਰ ਦਾ ਟਾਈਟ ਕਰਦੀ ਆ, ਕੱਢੂ ਦੇਣਾ ਜੀ ਹਨਾ।
ਕੱਢੂ ਬਾਈ ਕੇ ਪੁੜੀ ਨਹੀਂ ਦੱਬਿਆ ਬੱਚੀ ਨੇ ਹਲੇ।
ਦਿਨ ਬਾਈ ਕਹਿੰਦਾ 5-7 ਕੱਢ ਦੂ, ਜਿਵੇਂ ਗੱਬਣਾ ਨੇ ਇਹ ਥਣਾਂ ਦੀ ਗਾਰੰਟੀ ਦੇ ਦਾਂਗੇ।
ਓਟ ਆ ਵੀਰੇ, ਸਾਰੇ ਕਾਸੇ ਦੀ ਓਟ ਆ, ਹੋਰ ਦੱਸ।
ਠੀਕ ਹੈ ਗੱਲ।
ਕੱਲੇ ਥਣਾ ਦੀ ਨਹੀਂ ਓਟ, ਸਾਰੇ ਕਾਸੇ ਦੀ ਓਟ ਆ।
ਠੀਕ ਹੈ। ਸੁਭਾਅ ਦੀ
ਦੇਖ ਜੇ ਤਾਂ ਪਰਮਾਤਮਾ ਨੇ ਕੋਈ 19 21 ਕਰਤੀ, ਉਹ 'ਚ ਤਾਂ ਕੋਈ ਚੱਕਰ ਨਹੀਂ, ਹੋਰ ਕਿਹੜੀ ਓਟ ਆਉਣੀ ਆ, ਅਗਲਾ ਸਟਾਮ ਚੱਕ ਲਿਆ, ਆਪਾਂ ਸਾਈਨ ਕਰ ਦਾਂਗੇ, ਹੋਰ ਦੱਸ।
ਠੀਕ ਹੈ ਗੱਲ, ਵੀ 15 ਦੀ ਗਾਰੰਟੀ ਦੇ ਦਾਂਗੇ ਨਾ।
ਹਾਂ ਹਾਂ,
ਹਾਂ, ਸੁਭਾਅ ਦੀ ਠੰਡੀ ਆ ਕਰੀ, ਗਰਮ ਨਹੀਂ।
ਜਮਾ ਠੰਡੀ ਆ ਬਾਈ, ਜਮਾ ਠੰਡੀ ਆ ਬੱਚੀ, ਬੱਚੀ ਨੂੰ ਕੋਈ ਚੱਕਰ ਹੀ ਨਹੀਂ ਹੈਗਾ,
ਇੱਥੋਂ ਦਿਖਾ ਦੀ ਕੁਆਲਿਟੀ ਕਬੂਲਟੀ, ਇੱਥੋਂ ਕਰਾ ਦੀ ਚੈੱਕ। ਤੇ ਥਣਾ ਦੀ ਬਾਈ ਕਹਿੰਦਾ ਰਹੂਗੀ ਗਾਰੰਟੀ, ਉਹ ਸਿਸਟਮ ਨਹੀਂ ਹੋਊਗਾ।
ਕੋਈ ਚੱਕਰ ਹੀ ਨਹੀਂ ਇਹਨੂੰ ਹੈ।
ਕਿੰਨੇ ਪੈਸੇ ਦੇ? ਕਿੰਨੇ ਪੈਸੇ?
ਇਹਦਾ ਮੁੱਲ ਤਾਂ ਕਿੰਨਾ ਮਰਜ਼ੀ ਕਰਾ ਲਾ GuRi, 50,000 ਦੀ ਬੱਚੀ ਦੇ ਦਾਂਗੇ,
50 ਦੀ ਦੇ ਦਾਂਗੇ, 15 ਕਿਲੋ ਦੀ ਗਾਰੰਟੀ ਦੀ।
ਗਰੰਟੀ ਦੇ ਦਾਂਗੇ ਬਾਈ, ਕੋਈ ਚੱਕਰ ਨਹੀਂ।
ਮੱਝ ਵਰਗਾ ਦੁੱਧ ਪਾ ਦੂ 15 ਦਾ।
ਮੈਂ ਕਹਿੰਦਾ ਮੱਝ ਵਰਗੀ ਦੁੱਧ ਤੇਰੇ ਸਾਹਮਣੇ ਹੀ ਆ ਯਾਰਾ, ਤੂੰ ਰੋਜ਼ ਗਾਵਾਂ 'ਚ ਹੀ ਰਹਿਣਾ, ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਤੇ, ਇਹਦਾ ਆ ਗਿਆ ਚੌਥਾ ਨੰਬਰ। ਤੋੜ ਦੋ ਜੀ ਖੋਲ ਕੇ। ਇਹ ਤੋਕੜ ਗੱਬਣਾ ਗਈ,
ਇਹ ਗੱਬਣ ਆ ਗਈ ਵੀਰੇ।
ਤੋਕੜ ਗੱਬਣਾ।
ਹਾਂ, ਇਹ 3 ਮਹੀਨਿਆਂ ਦੀ ਚੈੱਕ ਪਾਸ ਆ, ਚੌਥਾ ਲੱਗ ਗਿਆ ਇਹਨੂੰ।
ਕਿੰਨੇ ਟਾਈਮ ਦੀ ਚੈੱਕ ਪਾਸ ਆ? 3 ਦੀ ਚੈੱਕ ਪਾਸ ਆ, ਚਾਹੇ ਕੋਈ ਉਰੋਂ ਕਰਾ ਕੇ ਲੈ ਜੇ।
ਮੈਂ ਕਹਿੰਦਾ ਆਪਦੀ ਕਰਾ ਕੇ ਲੈ ਜਾਵੇ, ਬੜਾ ਵਧੀਆ ਯਾਰ, ਕੰਮ ਨਿਬੜਦਾ।
ਠੀਕ ਹੈ। ਵੱਡੀ ਬੁੱਢੀ ਤਾਂ ਚੰਗੀ ਆ ਨਾ।
ਹਾਂ, ਮੈਂ ਕਹਿੰਦਾ ਬੱਚੀ ਤਾਂ ਦੇਖ ਕਿੱਡੀ ਹੋਊ।
ਆ ਲੈ ਚਲੋ ਜੀ ਐਨੂੰ। ਤੇ ਆ ਗਈਆਂ ਸੱਜਣੋਂ ਸਾਰੀਆਂ ਕ੍ਰੋਸ ਅੰਗ ਚ, ਗਰਮੀ ਚੱਲਣ ਵਾਲੀਆਂ ਨੇ। ਦੁੱਧ ਕਿੰਨਾ ਹਾਜ਼ਰ ਆ ਹੁਣ?
ਦੁੱਧ ਹੁਣ ਬਾਈ ਕੰਡੇ ਵਾਲਾ 10 ਕਿਲੋ ਹਾਜ਼ਰ ਆ।
ਕੰਡੇ ਤੋਲਣ ਵਾਲਾ, ਕੰਡੇ ਤੇ ਤੋਲਣ ਵਾਲਾ 10 ਕਿਲੋ ਟਾਈਮ ਦੋ ਟਾਈਮ ਜਿੰਨਾ ਦੱਸਾਂਗੇ।
ਹਾਂ, ਮੈਂ ਕਹਿੰਦਾ ਚਾਹੇ 10 ਦਿਨ ਤੋਂ ਹੀ ਜਾਵੇ, ਕੋਈ ਚੱਕਰ ਨਹੀਂ।
ਠੀਕ ਹੈ ਗੱਲ,
ਉਹਦਾ ਅਗਲੇ ਦੀ ਖੇਚਲਾ, ਪੈਟਰੋਲ ਅਗਲੇ ਦਾ ਲੱਗੂ, ਆਪਣਾ ਨਹੀਂ ਲੱਗਦਾ ਹੁਣ।
ਠੀਕ ਹੈ ਗੱਲ।
ਆਪਾਂ ਤਾਂ ਮਚਾਤਾ, ਇਹਨਾਂ ਦੇ ਕਿਹੜਾ ਮਚਾਉਣਾ ਤੀ।
ਤਸੱਲੀ ਕਰਾ ਦਾਂਗੇ।
ਮੈਂ ਕਹਿੰਦਾ ਜਮਾ
3 ਮਹੀਨਿਆਂ ਦੀ ਚੈੱਕ ਪਾਸ ਤੇ ਦੁੱਧ ਪੈਸੇ ਕਿੰਨੇ?
ਦੁੱਧ 10 ਕਿਲੋ ਬਾਈ। ਪੈਸੇ ਬੱਚੀ ਦਾ ਮੁੱਲ ਤਾਂ 55 ਕਰਾ ਲਾ, 60 ਕਰਾ ਲਾ ਯਾਰ, 48,000 ਦੀ ਬੱਚੀ ਦੇ ਦਾਂਗੇ,
ਹਾਂਜੀ, 48 ਦੀ ਦੇ ਦਾਂਗੇ, ਦੁੱਧ ਕੰਡੇ ਲਵਾ ਦਾਂਗੇ।
ਕੰਡੇ ਲਵਾ ਦਾਂਗੇ। ਇੱਕ ਮੈਂ ਹੋਰ ਵੀ ਕਹਿਣਾ GuRi, ਕਿਹੜਾ ਅਗਲਾ ਕਹਿ ਦਿੰਦਾ 20 ਦਊਗੀ ਫਲਾਣਾ ਕਰੂਗੀ, ਆਪਾਂ ਤਾਂ ਕਹਿੰਦੇ ਕੰਡੇ ਤੇ ਲਾ ਕੇ ਲਓ, ਕਦ ਲੱਖ ਤੋਂ ਬਾਹਰ ਵਗ ਗਿਆ ਡੰਗਰ, ਸਿੱਧੀ ਗੱਲ ਆ, ਫੇਰ ਹੀ ਪੈਸੇ ਲਾਉਣ ਦਾ ਫਾਇਦਾ ਹੈਨਾ।
ਠੀਕ ਹੈ ਗੱਲ। ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ,
ਹਾਂ, ਕਿਹੜੇ ਬਾਕੀ ਜਾਂ ਗਾਰੰਟੀ ਦੇਵੇ ਅਗਲਾ। ਹੁਣ ਆਪਾਂ ਨੇ ਮੈਂ ਤੋਰੀ ਦੀ 2.5 ਲੱਖ ਮੰਗਿਆ ਦੀ, ਅਗਲੇ ਦੇ ਫੋਨ ਤੇ ਜਾ ਕੇ ਨੰਬਰ ਦੇ ਦੇਣਾ, ਪੁੱਛ ਲਓ, ਅਗਲਾ ਵੀਡੀਓ ਕਾਲ ਲਾ ਲਓ ਵੀ ਮੈਂਸ ਵੀ ਉਹਦੇ ਖੜੀ ਆ ਤੇ ਪੈਸੇ ਵੀ, ਮੱਝ ਵੀ ਉਹਦੇ ਖੜੀ ਆ, ਪੈਸੇ ਵੀ ਉਹਨੇ ਲਾਏ ਨੇ।
ਠੀਕ ਹੈ, ਠੀਕ ਹੈ।
ਅਗਲੇ ਤੋਂ ਪੁੱਛੋ 20 ਕਿਲੋ ਐਨ ਕੰਡੇ ਤੇ ਅਗਲੇ ਦੇ ਲਾਤਾ, ਤੋਲੀ ਜਾਂਦੀ ਆ ਬਾਈ।
ਤੋਲੀ ਜਾਂਦੀ ਹੈ। ਠੀਕ ਹੈ ਗੱਲ,
ਥਾਂ ਉਹਦੇ ਉਹਨਾਂ 22 ਦੇ ਦੇਵੇ ਉਹ ਦੁੱਧ, ਦੁੱਧ ਦਾ ਕੋਈ ਚੱਕਰ ਨਹੀਂ, ਉਹਦੇ ਥਾਂ ਇੰਨੇ ਹੀ ਆ, ਇੰਨੇ ਹੀ ਇੱਧਰ ਆ, ਇੰਨੇ ਇੱਧਰ ਪੈਪ ਲੱਗੇ ਉਹਨੇ, ਦੋ ਮੈਸਾਂ ਰੱਖਦਾ ਉਹ, ਕੱਚਾ ਜਮੀ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਪੂਰੇ ਪੂਰੇ ਥਾਂ 'ਚ ਹੀ ਖੜਦੀ ਹੈ, ਪੂਰੇ ਪੂਰੇ 'ਚ ਹੀ ਆ।
ਜੇ ਮੈਂ ਇਸ ਨੂੰ ਰੇਤਾ ਮਿਲ ਜੇ ਮਾੜਾ ਮੋਟਾ, 22 ਕਿਲੋ ਦੁੱਧ ਕਰਦੀ।
ਠੀਕ ਹੈ ਗੱਲ।
ਹਾਂ,
ਤੇ ਹੁਣ ਮਾਰ ਕਰੀ ਲਾਸਟ ਨੰਬਰ ਵਾਲੀ ਤੇ ਕੈਮਰਾ, ਇਹਦਾ ਤਾਂ ਫਿਰ ਕਿਲੋਆਂ ਦੀ ਨਿਬੇੜਾਂਗੇ ਕੰਮ ਹੈ।
ਇਹ ਤਾਂ ਚੱਲ ਅਗਲੇ ਨੂੰ ਵਿਚਾਰੇ ਨੂੰ ਦੁੱਧ ਪੀਣ ਵਾਸਤੇ ਦੇ ਦਾਂਗੇ, ਇਹਨੇ ਹਾੜੀ ਦਾ ਕੰਮ ਲੰਘਾਉਣਾ।
ਤੋਰੋ ਜੀ ਖੋਲ ਕੇ। ਠੀਕ ਹੈ ਗੱਲ।
ਹਾਂ, ਕਈ ਗੱਲ ਹਾੜੀ 'ਚ ਡੰਗਰ ਭੱਜ ਜਾਂਦੇ ਨੇ, ਉਹਨਾਂ ਨੂੰ ਪਤਾ ਅਗਲੇ ਦੇ ਬਾਖੜੀਆਂ ਮੈਸਾਂ।
ਸੂਈ ਹੋਈ ਹੈ?
ਹਾਂ, ਸੂਈ ਹੋਈ ਆ, 2 ਮਹੀਨਿਆਂ ਦੀ, ਬੱਚਾ ਹੈ ਨਹੀਂਗਾ।
ਠੀਕ ਹੈ ਜੀ, 2 ਮਹੀਨਿਆਂ ਦਾ ਸੂਆ ਤੇ ਬੱਚਾ ਨਹੀਂ।
ਹਾਂ, ਡੇਢ ਦਾ ਵੀ ਹੋ ਸਕਦਾ, ਤੇ ਆਪਣੇ ਕੋਲ ਹੀ ਸੂਈ ਆ, ਵੀਡੀਓ ਵੀ ਪਈ ਆ, ਜੇਰ ਦੀ ਵੀ ਪਈ ਆ, ਬੱਚੀ ਦੀ ਵੀ ਪਈ ਆ।
ਠੀਕ ਹੈ ਜੀ, ਠੀਕ ਹੈ ਗੱਲ।
ਹਾਂ,
ਤਿੱਲਾ ਇਹ?
ਤਿਲ ਤਿਲ ਹੋ ਗਈ ਬਾਈ, ਤਿਲ ਨਹੀਂ ਤੀ, ਤਾਜੀ ਲੈਤੀ ਤੀ ਆਪਾਂ ਨੇ ਗੱਬਣ, ਤਿਲ ਨਹੀਂ ਹੋ ਗਈ ਤੀ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਪਿਛਲੇ ਤੋਂ ਕਬੈਣੀਆਂ ਤੋਂ ਬਾਈ।
ਤੇ ਪਿਛਲੇ ਥਣ ਤੋਂ ਆ ਗਈ ਕਬੈਣੀ ਵਾਲੇ ਤੋਂ ਨਾ। ਤਿੰਨਾਂ ਥਣਾਂ 'ਚ ਦੁੱਧ ਕਿੰਨਾ ਆਉਣਾ
ਤਿੰਨੇ ਥਣਾਂ ਦਾ ਦੁੱਧ ਹੋਊਗਾ ਕੰਡੇ ਵਾਲਾ 10 ਕਿਲੋ, ਮੈਂ ਕਹਿੰਦਾ ਉੱਪਰੇ ਹੋਊਗਾ, 9.75 ਨਹੀਂ ਹੁੰਦਾ, 6 ਫੈਂਟ ਲਵਾ ਦਾਂਗੇ।
ਤੋਲਣ ਵਾਲਾ? ਫੈਟ ਕਿੰਨੀ ਕੁ ਪਾਉਂਦੀ ਆ? 6-0 ਰੋ ਲਿਆ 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 ਲਿਆ।
ਹਾਂ,
6-0 ਬਾਈ ਕਹਿੰਦਾ ਫੈਟ ਮੱਝਾਂ ਵਰਗੀ ਫੈਟ ਹੀ ਆ।
ਲਵਾ ਦਾਂਗੇ, ਅਗਲਾ ਸੀਸੀ ਲੈ ਜੇ ਦੁੱਧ ਪਾ ਕੇ।
10 ਕਿਲੋ ਕੰਡੇ ਲਵਾ ਕੇ ਪੈਸੇ
ਪੈਸੇ ਕੀ ਮੰਗਾਂਗੇ ਤੇ GuRi, ਇਹਨੂੰ ਐਂ ਕਰ ਕਿਲੋਆਂ ਦੀ ਨਿਬੇੜ ਦੇ ਕੰਡੇ ਵਾਲਿਆਂ ਤੇ 2000 ਰੁਪਏ ਕਿਲੋ ਦੇ ਦਾਂਗੇ ਕੰਡੇ ਦਾ।
ਕਿਵੇਂ ਕਿਵੇਂ ਕੰਡੇ ਦਾ 10 ਹੋ ਜੇ, 11 ਹੋ ਜੇ, 9 ਹੋ ਜੇ।
ਹਾਂ ਨਾ 9 ਨਹੀਂ ਹੁੰਦਾ, ਜੇ 9 ਤੋਂ 8 ਵੀ ਰਹਿ ਗਿਆ ਤਾਂ ਵੀ ਬੈੜੀ ਫ੍ਰੀ ਦੇ ਦਾਂਗੇ।
ਠੀਕ ਆ।
ਹੋਰ ਦੱਸ।
10 ਕਿਲੋ ਕੰਡੇ ਲਵਾ ਕੇ 2000 ਕਿਲੋ ਦਾ 20 ਦੀ ਹੋ ਗਈ।
ਹਾਂ
ਮਾਫੀ ਹੋ ਜੂ।
ਮਾਫੀ 10 ਰੁਪਏ ਕਿਲੋ ਮਗਰ ਛੋਟ ਕਰ ਦਾਂਗੇ।
10 ਤਾਂ ਘੱਟ ਨਹੀਂ ਯਾਰ।
ਹੋਰ ਹਾਂ, ਹੋਰ ਕਿੰਨੀ ਕਰੀਏ ਤੂੰ ਦੱਸ ਦੇ।
ਨਾ 10 ਤਾਂ ਘੱਟ ਨਹੀਂ, ਜ਼ਿਆਦੇ ਕਰਨੀ ਪਊ, ਜ਼ਿਆਦੇ। ਮੈਂ ਕਹਿੰਦਾ 100 ਕਰ ਦੇ, ਹੈਂ 100 ਹੀ ਕਰ ਦਾਂਗੇ।
ਕਰ ਦਾਂਗੇ, ਕੋਈ ਚੱਕਰ ਨਹੀਂ, 100 ਕਰ ਦਾਂਗੇ ਕਿਲੋ ਮਗਰ।
ਠੀਕ ਹੈ ਗੱਲ ਆ। ਬੋਲ ਨੰਬਰ ਤੇਰਾ।
75086 55051
75086 55051 ਬਾਈ ਦਾ ਨੰਬਰ ਆ।
51।
ਪਿੰਡ ਆ ਗਿਆ ਸੱਜਣੋ ਨਾਗਰਾ, ਤਹਿਸੀਲ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਆ।
ਜੇ GuRi ਅਗਲਾ ਕਹਿ ਦਿੰਦਾ ਕਹਿੰਦਾ ਗੱਪ ਮਰੀ ਜਾਂਦਾ, ਇਹ ਦੁੱਧ ਨਹੀਂ ਕੱਢਦੇ, ਐ ਨਹੀਂ ਕਰਦਾ, ਉਹ ਗਾਂ ਖੜੀ ਆਪਣੀ ਘਰ ਦੀ 25 ਕਿਲੋ ਦੁੱਧ, ਕੋਈ ਮਰਜ਼ੀ ਆ ਕੇ ਚੋ ਜੇ, ਆਪਾਂ ਨੂੰ ਕੋਈ ਵਹਿਮ ਨਹੀਂ।
ਹਾਂਜੀ, ਠੀਕ ਹੈ ਗੱਲ।
ਹਾਂ ਨਾ ਵੇਚਣੀ, ਉਹ ਘਰੇ ਰੱਖੀ ਹੋਈ ਆ।
ਉਹ ਤਾਂ ਨਹੀਂ ਵੇਚਣੀ? ਠੀਕ ਹੈ ਗੱਲ।
25 ਕਿਲੋ ਦੁੱਧ ਤਿਆਰ ਆ, ਕਦੇ ਮਰਜ਼ੀ ਆ ਜੇ, ਮੈਂ ਕਹਿੰਦਾ ਬਿਨਾਂ ਫੋਨ ਕਰੇ ਆ ਜੇ ਅਗਲਾ, ਜੇ ਫੜਨਾ ਹੋਵੇ।
ਠੀਕ ਹੈ, ਠੀਕ ਹੈ ਗੱਲ।
ਕਈ ਅਗਲਾ ਕਹਿੰਦਾ ਝੂਠ ਬੋਲੀ ਜਾਂਦਾ।
ਠੀਕ ਹੈ ਗੱਲ।
ਹਾਂ
ਤੇ ਬਾਕੀ ਉਹ ਬੈੜਾ ਬਕਾਊ ਨਹੀਂ ਹੈਗੀ ਬਾਈ ਕੋਲੇ ਫਿਲਹਾਲ।
ਬਕਿਆਊ ਨਹੀਂ ਹੈਗੀ।
ਆਹ ਬੱਚੀਆਂ ਬਕਾਊ ਨੇ ਜਿਹੜੀਆਂ ਔਨ ਕੈਮਰਾ ਦਿਖਾਤੀਆਂ, ਤੇ ਦੋ ਬਾਈ ਕੋਲ ਖੜੀਆਂ ਨੇ ਪਰਲੇ ਬੰਨੇ, ਉਹਨਾਂ ਦੀ ਚਾਹੇ ਪਰਸਨਲ ਵੀਡੀਓ ਮੰਗਾ ਲਿਓ ਪਸ਼ੂ।
ਇੱਕ ਹੋਰ ਆ GuRi, ਅਗਲਾ ਕਹਿੰਦਾ ਯੂਪੀ ਦਾ ਮਾਲ ਹੋਊ ਉਹਦਾ ਹੂ, ਪਿਓਰ ਹਰਿਆਣੇ ਦੀਆਂ ਨੇ, ਕੱਲੀ ਕੱਲੀ ਦਾ ਆਧਾਰ ਕਾਰਡ ਮੰਗਾ ਦੂੰ ਬੰਦੇ ਦਾ।
ਹਾਂਜੀ, ਠੀਕ ਹੈ ਗੱਲ। ਠੀਕ ਹੈ ਗੱਲ।
ਹੋਰ ਦੱਸ, ਪੈਸੇ ਵੀ ਛੱਡ ਦੂੰ, ਬੈੜੀ ਵੀ ਛੱਡ ਦੂੰ, ਜੇ ਕੋਈ ਕਹਦੇ ਯੂਪੀ ਦੀ ਆ ਜਾਂ ਖੰਨੇ ਤੋਂ ਲਿਆ ਕੇ ਵੇਚੀ ਆ ਜਾਂ ਕਿਤੋਂ ਵੇਚੀ ਆ, ਅਗਲਾ ਬੈੜੀ ਲੈ ਜੇ ਨਾਲੇ ਪੈਸੇ ਲੈ ਜੇ।
ਠੀਕ ਹੈ ਗੱਲ।
ਹੋਰ ਦੱਸ, ਗਾਰੰਟੀ ਰਹੂਗੀ ਇਹ ਕੰਮ ਦੀ।
ਗਾਰੰਟੀ ਰਹੂ ਹਰੇਕ ਪੱਖ ਤੋਂ।
ਹਾਂ ਇਹ ਕੰਮ ਤੇ ਹਾਂ ਗਲਤ ਕੰਮ ਨਹੀਂ ਕਰਨਾ।
ਠੀਕ ਹੈ ਜੀ। ਆ ਬਾਈ ਕਹਿੰਦਾ ਗਾਰੰਟੀ ਵਾਲਾ ਸਿਸਟਮ ਹੀ ਰਹਿਣਾ ਹਰੇਕ ਪੱਖ ਤੋਂ, ਜਿਹੜਾ ਮਰਜ਼ੀ ਪਸ਼ੂ ਲੈ ਜਿਓ ਨੇੜੇ।
ਕਿਹੜਾ ਆਪਣੇ ਨਾਲ ਵਰਤੇ ਉਹਨੂੰ ਪਤਾ ਵੀ ਇਹ ਗਲਤ ਕਰਦਾ ਨਹੀਂ, ਕਿਹੜਾ ਵਰਤੀ ਨਹੀਂ ਉਹ ਕੁਛ ਮਰਜ਼ੀ ਕਹੀ ਜਾਵੇ।
ਠੀਕ ਹੈ ਗੱਲ। ਠੀਕ ਹੈ ਜੀ।
ਹਾਂ ਕਿੰਨੀ ਆਪਾਂ ਨੇ ਮੈਸਾਂ ਵੇਚੀਆਂ ਨੇ ਵੀਡੀਓ ਤੇ, ਅੱਜ ਵੀ ਕੋਈ ਗਲਤ ਆ ਤੈਨੂੰ ਫੋਨ ਕਰਕੇ ਦੱਸ ਦੇਵੇ, ਆਪਾਂ ਨੂੰ ਤਾਂ ਦੱਸਣਾ ਦੂਰ ਦੀ ਗੱਲ ਆ।
ਹਾਂਜੀ, ਠੀਕ ਹੈ। ਠੀਕ ਹੈ ਗੱਲ। ਠੀਕ ਹੈ ਗੱਲ।
ਹਾਂ
ਤੇ ਬਾਕੀ ਮੇਨ ਗੱਲ ਇਹ ਹੁੰਦੀ ਆ ਵੀ ਤਾਂ ਸਾਹਾਂ ਵਾਲੀਆਂ ਚੀਜ਼ਾਂ ਹੁੰਦੀਆਂ ਨਾ, ਆਈਟਮਾਂ ਸਾਹਾਂ ਵਾਲੀਆਂ ਹੁੰਦੀਆਂ ਨੇ।
ਬਈ ਉਹ ਪਰਮਾਤਮਾ ਦਾ ਹੈ ਨਾ, ਉਹ ਤਾਂ ਘਾਟੇ ਵਾਧੇ ਕਿਸਮਤ ਦੇ ਨੇ, ਐ ਤਾਂ ਹਰਿੱਕੇ ਵਪਾਰ ਕਰਨ ਲੱਗੇ ਜੇ।
ਠੀਕ ਹੈ ਗੱਲ। ਤੇ ਇੱਥੋਂ ਬਾਈ ਕਹਿੰਦਾ, ਕਹਿਣ ਦਾ ਭਾਵ ਇਹ ਆ ਵੀ ਯਾਰ ਇੱਥੋਂ ਤੁਹਾਨੂੰ ਮੈਂ 100 ਦੀ 100 ਚੈੱਕ ਪਾਸ ਕਰਾ ਕੇ, ਤਾਜ਼ੀ ਸੂਈ ਚਬਾ ਕੇ, ਜਿੰਨਾ ਦੁੱਧ ਕਿਹਾ ਉਹਨਾਂ ਬਾਈ ਕਹਿੰਦਾ ਕੰਡੇ ਚੜਾ ਕੇ ਦੇ ਦਾਂਗੇ।
ਹਾਂ ਇਹ ਤਾਂ ਕਿਸਮਤ ਕੰਡੇ ਚੜਾ ਕੇ ਦੇਦਾ,
ਕੱਲੇ ਕੱਲੇ ਪਸ਼ੂ ਦਾ ਇਹਦੀ ਗਾਰੰਟੀ ਦੇ ਦਾਂਗੇ ਬਾਈ ਕਹਿੰਦਾ 22 ਕਿਲੋ ਦੁੱਧ ਦੀ।
ਇਹਦੀ ਗਾਰੰਟੀ। ਸੇਵਾ ਕਰਨ ਵਾਲਾ ਹੋਵੇ ਬੰਦਾ, ਇਹ ਨਹੀਂ ਹੈਗਾ ਵੀ ਪੈਸੇ ਲਾਤੇ ਘਰੇ ਬੰਨਤੀ, ਉਹ ਨਾ ਹੋਵੇ।
ਠੀਕ ਹੈ ਗੱਲ। ਨਾ ਜਿਹੜਾ ਲੱਖ ਤੋਂ ਬਾਹਰ ਜਾਊ ਸੇਵਾ ਹੀ ਕਰੂਗਾ ਫਿਰ।
ਕਾਹਨੂੰ ਕਰਦੇ ਨੇ ਵਿੱਚ, ਕਰਦੇ ਨਹੀਂ ਯਾਰ ਵਿੱਚ ਚਿੱਟੇ ਕੱਪੜੇ।
ਠੀਕ ਹੈ ਗੱਲ।
ਅਗਲਾ ਬੀੜੀ ਦੀ ਮੰਗਾ ਲਾਂਦਾ, ਪੈਸੇ ਕਹਿੰਦਾ ਮੇਰੇ ਕੋਲ ਆਉਣ ਦਾ ਟਾਈਮ ਨਹੀਂ, ਵੀ ਕਹ ਤੂੰ ਲੈਣੀ ਇਹਨੂੰ ਆ ਕੇ ਦੇਖ ਤਾਂ ਲੈ।
ਠੀਕ ਠੀਕ ਹੈ। ਠੀਕ ਹੈ ਗੱਲ।
ਕਹਿੰਦਾ ਨਹੀਂ, ਅਗਲਾ ਕਹਿੰਦਾ ਗੂਗਲ ਪੇ ਕਰਾ ਲਾ ਬਾਈ, ਬੈੜੀ ਛੱਡ ਜਾ। ਪਰ ਐਂ ਕਹਿੰਦੇ ਆ ਵੀ ਕਦ ਪੈਸੇ ਲਾਉਣੇ ਨੇ, ਕਦ ਇਹਨੂੰ ਕੱਖ ਪਾਵੇਂਗਾ, ਰੋਜ਼ ਸਾਂਭੇਗਾ, ਕਿਹੜਾ ਦੇਖਦਾ ਜਾ।
ਠੀਕ ਹੈ ਜੀ। ਠੀਕ ਹੈ ਗੱਲ। ਕਹਿਣ ਦਾ ਭਾਵ ਵੀ ਨੇੜੇ ਆ ਕੇ ਤਸੱਲੀ ਵਾਲਾ ਕੰਮ ਲੈ ਜੇ ਕਰਕੇ।
ਹਾਂ ਤਸੱਲੀ ਕਰਕੇ। ਹਾਂ 75086 55051।
ਬੋਲ ਨੰਬਰ ਤੇਰਾ। ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।